ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਬੋਲਦਾ ਜੀ। ਅੱਜ ਸਾਡਾ ਵੱਡਾ ਡੈਪੂਟੇਸ਼ਨ ਜਿਹੜਾ ਵਾ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਪੁਲਿਸ ਦੀਆਂ ਮੰਗਾਂ ਨੂੰ ਲੈ ਕੇ ਤੇ ਖਾਸ ਕਰਕੇ ਨਸ਼ੇ ਵਾਲੇ ਮਸਲੇ ਨੂੰ ਲੈ ਕੇ ਜਿਹੜਾ ਵਾ ਮਿਲਣ ਆਇਆ ਸੀਗਾ ਤੇ ਡਿਸਕਸ ਕਰਕੇ ਬਾਹਰ ਆਏ ਆ। ਜਿਹੜਾ ਕੱਲ ਰਾਤ ਕੇਂਦਰ ਨੇ ਜਿਹੜਾ ਚੁੱਪ ਚਪੀਤੇ ਅਪ੍ਰੈਲ ਮਹੀਨੇ ਵਿੱਚ ਡੇਢ ਸੌ ਰੁਪਈਆ ਪਰ ਬੋਰੀ ਦਾ DAP ਦਾ ਰੇਟ ਵਧਾਤਾ, ਕੁਇੰਟਲ ਦਾ ਇਹ ਤਿੰਨ ਸੌ ਰੁਪਈਆ ਬਣ ਗਿਆ। ਔਰ ਦੂਜੇ ਬੰਨੇ ਡੀਜ਼ਲ ਦਸ ਰੁਪਈਏ ਇੱਕ ਮਹੀਨੇ 'ਚ ਹੀ ਵੱਧ ਗਿਆ ਹੈਗਾ, ਇੱਕ ਸਾਲ ਦੇ ਵਿੱਚ ਪੱਚੀ ਰੁਪਈਏ ਡੀਜ਼ਲ ਲਗਭਗ ਵਧਿਆ ਹੈਗਾ ਵਾ। ਔਰ ਇਹਦੇ ਨਾਲ ਦੀ ਨਾਲ ਜਿਹੜੇ ਹੋਰ ਵੀ ਖਰਚੇ ਨੇ ਕਿਸਾਨਾਂ ਦੇ, ਚਾਹੇ ਬੀਜਾਂ ਦੇ ਹੋਣ, ਚਾਹੇ ਦਵਾਈਆਂ ਦੇ ਹੋਣ, ਇਹ ਲਗਾਤਾਰ ਵੱਧ ਰਹੇ ਨੇ। ਐਰਕੀ ਕਣਕ ਦਾ ਝਾੜ ਘੱਟ ਨਿਕਲਿਆ ਵਾ, ਕਣਕ ਘੱਟ ਨਿਕਲੀ ਹੈਗੀ ਆ, ਉਹਦਾ ਨੁਕਸਾਨ ਵੀ ਝੱਲਣ ਨੂੰ ਮਿਲ ਰਿਹਾ। ਕਿਸਾਨ ਲਗਾਤਾਰ ਖੁਦਕੁਸ਼ੀਆਂ ਕਰਜ਼ੇ ਕਾਰਨ ਕਰ ਰਹੇ ਨੇ। ਤਾਂ ਇਹ ਸਾਰੇ ਅਸੀਂ ਵੇਖ ਰਹੇ ਹਾਂ। ਤੋਂ ਕੇਂਦਰ ਸਰਕਾਰ ਦੇ ਖਾਦ ਵਧਾਉਣ ਵਾਲੇ ਕਦਮ ਦੀ ਅਸੀਂ ਸਖਤ ਸ਼ਬਦਾਂ ਤੇ ਨਿੰਦਾ ਕਰਦੇ ਹਾਂ। ਇਹ ਬਿਜਲੀ, ਪਾਣੀ, ਕਰਜ਼ਾ, ਖਾਦ ਵਾਲੇ ਮੁੱਦੇ, ਐਮਐਸਪੀ ਗਰੰਟੀ ਕਾਨੂੰਨ, ਲਖੀਮਪੁਰ ਖੀਰੀ ਵਾਲੇ ਮੁੱਦੇ, ਹੋਰਨਾਂ ਮੁੱਦਿਆਂ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜ ਮਈ ਨੂੰ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਅੱਗੇ ਜਿਹੜੇ ਆ ਉਹ ਮੋਰਚਾ ਲਾਵੇਗੀ ਤਾਂ ਜੋ ਇਹਨਾਂ ਮਸਲਿਆਂ ਦਾ ਹੱਲ ਕਰਵਾਇਆ ਜਾ ਸਕੇ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਬੋਲਦਾ ਜੀ। ਅੱਜ ਸਾਡਾ ਵੱਡਾ ਡੈਪੂਟੇਸ਼ਨ ਜਿਹੜਾ ਵਾ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਪੁਲਿਸ ਦੀਆਂ ਮੰਗਾਂ ਨੂੰ ਲੈ ਕੇ ਤੇ ਖਾਸ ਕਰਕੇ ਨਸ਼ੇ ਵਾਲੇ ਮਸਲੇ ਨੂੰ ਲੈ ਕੇ ਜਿਹੜਾ ਵਾ ਮਿਲਣ ਆਇਆ ਸੀਗਾ ਤੇ ਡਿਸਕਸ ਕਰਕੇ ਬਾਹਰ ਆਏ ਆ। ਜਿਹੜਾ ਕੱਲ ਰਾਤ ਕੇਂਦਰ ਨੇ ਜਿਹੜਾ ਚੁੱਪ ਚਪੀਤੇ ਅਪ੍ਰੈਲ ਮਹੀਨੇ ਵਿੱਚ ਡੇਢ ਸੌ ਰੁਪਈਆ ਪਰ ਬੋਰੀ ਦਾ DAP ਦਾ ਰੇਟ ਵਧਾਤਾ, ਕੁਇੰਟਲ ਦਾ ਇਹ ਤਿੰਨ ਸੌ ਰੁਪਈਆ ਬਣ ਗਿਆ। ਔਰ ਦੂਜੇ ਬੰਨੇ ਡੀਜ਼ਲ ਦਸ ਰੁਪਈਏ ਇੱਕ ਮਹੀਨੇ 'ਚ ਹੀ ਵੱਧ ਗਿਆ ਹੈਗਾ, ਇੱਕ ਸਾਲ ਦੇ ਵਿੱਚ ਪੱਚੀ ਰੁਪਈਏ ਡੀਜ਼ਲ ਲਗਭਗ ਵਧਿਆ ਹੈਗਾ ਵਾ। ਔਰ ਇਹਦੇ ਨਾਲ ਦੀ ਨਾਲ ਜਿਹੜੇ ਹੋਰ ਵੀ ਖਰਚੇ ਨੇ ਕਿਸਾਨਾਂ ਦੇ, ਚਾਹੇ ਬੀਜਾਂ ਦੇ ਹੋਣ, ਚਾਹੇ ਦਵਾਈਆਂ ਦੇ ਹੋਣ, ਇਹ ਲਗਾਤਾਰ ਵੱਧ ਰਹੇ ਨੇ। ਐਰਕੀ ਕਣਕ ਦਾ ਝਾੜ ਘੱਟ ਨਿਕਲਿਆ ਵਾ, ਕਣਕ ਘੱਟ ਨਿਕਲੀ ਹੈਗੀ ਆ, ਉਹਦਾ ਨੁਕਸਾਨ ਵੀ ਝੱਲਣ ਨੂੰ ਮਿਲ ਰਿਹਾ। ਕਿਸਾਨ ਲਗਾਤਾਰ ਖੁਦਕੁਸ਼ੀਆਂ ਕਰਜ਼ੇ ਕਾਰਨ ਕਰ ਰਹੇ ਨੇ। ਤਾਂ ਇਹ ਸਾਰੇ ਅਸੀਂ ਵੇਖ ਰਹੇ ਹਾਂ। ਤੋਂ ਕੇਂਦਰ ਸਰਕਾਰ ਦੇ ਖਾਦ ਵਧਾਉਣ ਵਾਲੇ ਕਦਮ ਦੀ ਅਸੀਂ ਸਖਤ ਸ਼ਬਦਾਂ ਤੇ ਨਿੰਦਾ ਕਰਦੇ ਹਾਂ। ਇਹ ਬਿਜਲੀ, ਪਾਣੀ, ਕਰਜ਼ਾ, ਖਾਦ ਵਾਲੇ ਮੁੱਦੇ, ਐਮਐਸਪੀ ਗਰੰਟੀ ਕਾਨੂੰਨ, ਲਖੀਮਪੁਰ ਖੀਰੀ ਵਾਲੇ ਮੁੱਦੇ, ਹੋਰਨਾਂ ਮੁੱਦਿਆਂ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜ ਮਈ ਨੂੰ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਅੱਗੇ ਜਿਹੜੇ ਆ ਉਹ ਮੋਰਚਾ ਲਾਵੇਗੀ ਤਾਂ ਜੋ ਇਹਨਾਂ ਮਸਲਿਆਂ ਦਾ ਹੱਲ ਕਰਵਾਇਆ ਜਾ ਸਕੇ। ਧੰਨਵਾਦ।